ਆ ਵਿਅਕਤੀ, ਇਹ ਹੁਣ ਇਹ ਵਿਅਕਤੀ ਜਿਨ੍ਹਾਂ ਦੇ ਪੈਸੇ ਮਿਲੇ ਆ, ਇਹ ਤਾਂ ਨਹੀਂ ਹੁਣ ਬੰਦੇ ਝੂਠ ਬੋਲਦੇ ਪਏ, ਠੀਕ ਹੈ ਨਾ? ਉਹ ਕਹਿੰਦੇ ਕਿ ਸਾਡਾ 19 ਲੱਖ ਰੁਪਈਆ ਫਸਿਆ, ਕੋਈ ਕਹਿ ਰਿਹਾ ਸਾਨੂੰ 2.5 ਲੱਖ ਰੁਪਏ ਦਾ ਚੈੱਕ ਭਾਨੇ ਨੇ ਦਵਾਇਆ ਸਾਨੂੰ ਇਹਨਾਂ ਦੇ ਕੋਲੋਂ। ਉਹ ਵੀ ਉਸ ਟਾਈਮ ਭਾਨੇ ਨੂੰ ਪੂਰਾ ਟੌਰਚਰ ਕਰ ਰਹੇ, ਉਹਨੂੰ ਧਮਕੀਆਂ ਦੇ ਰਹੇ ਕਿ ਮੈਂ ਤੈਨੂੰ ਇਹ ਕਰ ਦੂੰ, ਉਹ ਕਰ ਦੂੰ। ਭਾਨਾ ਲੋਕਾਂ ਦਾ ਮਸੀਹਾ ਸੀਗਾ, ਤੁਸੀਂ ਦੇਖਿਆ ਹੋਣੀ ਆ ਕਿ ਲਗਾਤਾਰ ਲਾਈਮਲਾਈਟ ਦੇ ਵਿੱਚ ਉਹ ਰਹਿ ਰਿਹਾ ਸੀਗਾ। ਮੈਨੂੰ ਨਹੀਂ ਲੱਗਦਾ ਕਿ ਕੋਈ ਇੱਦਾਂ ਦੇ ਏਜੰਟ ਹੋਣਗੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨਾ ਹੋਣ। ਜਿਹੜੇ ਵੀ ਏਜੰਟ ਸਾਨੂੰ ਇੱਦਾਂ ਦੇ ਪਾਏ ਜਾਊਗੇ, ਉਹਨਾਂ ਤੋਂ ਜੋ ਬਣਦੀ ਕਾਰਵਾਈ ਹੋਊਗੀ ਪਹਿਲ ਦੇ ਆਧਾਰ 'ਤੇ ਕਰਾਂਗੇ। ਸਾਨੂੰ ਬੰਦ ਕਰਨੇ ਪੈਣ ਦਫ਼ਤਰ, ਬੰਦ ਵੀ ਕਰਵਾ ਕੇ ਆਵਾਂਗੇ, ਤਾਲੇ ਅਸੀਂ ਰੱਖ ਲਏ ਆ, ਤਾਲੇ ਆਪ ਲਾ ਕੇ ਆਵਾਂਗੇ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਇਹ ਚੀਜ਼ ਅਪੀਲ ਵੀ ਕਰਦਾ ਕਿ ਜਿਹੜੇ ਵੀ ਬੰਦੇ ਤੁਹਾਨੂੰ ਇੱਦਾਂ ਦੇ ਲੱਗਦੇ ਆ ਕਿ ਜਿਹੜੇ ਸੈਟਿੰਗਾਂ ਕਰਵਾ ਰਹੇ ਆ, ਏਜੰਟਾਂ ਦੀ ਫੇਵਰ ਜਿਹੜੇ ਕਰ ਰਹੇ ਆ, ਸਗੋਂ ਇਹਨਾਂ ਦਾ ਤਾਂ ਕੁੱਤੇ ਵਾਲਾ ਪਟਾ ਪਾ ਕੇ ਇਹਨਾਂ ਨੂੰ ਬੰਨ੍ਹਣਾ ਚਾਹੀਦਾ ਇਹਨਾਂ ਨੂੰ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਪੁਲਿਸ ਵੱਲੋਂ ਭਾਨਾ ਸਿੱਧੂ ਨੂੰ ਚੱਕ ਲਿਆ ਗਿਆ ਹੈ। ਲੋਕਾਂ ਦਾ ਮਸੀਹਾ ਬਣ ਭਾਨਾ ਸਿੱਧੂ ਵੱਲੋਂ ਕਈ ਟਰੈਵਲ ਏਜੰਟਾਂ ਦੇ ਉੱਤੇ ਕਾਰਵਾਈਆਂ ਕਰਵਾਈਆਂ ਗਈਆਂ। ਉਸ ਤੋਂ ਬਾਅਦ ਹੁਣ ਦੱਸ ਦਈਏ ਭਾਨੇ ਸਿੱਧੂ ਤੇ 10,000 ਰੁਪਇਆ ਰਿਸ਼ਵਤ ਦਾ ਜਿਹੜਾ ਇਲਜ਼ਾਮ ਜਿਹੜਾ ਲੱਗ ਚੁੱਕਿਆ ਹੈ। ਤਾਂ ਉਸ ਮਾਮਲੇ ਨੂੰ ਲੈ ਕੇ ਸਾਡੇ ਨਾਲ ਇਸ ਸਮੇਂ ਅਭੀ ਬਖਸ਼ੀ ਹੁਣੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਭੀ ਜੀ, ਪਹਿਲਾਂ ਤਾਂ ਬਹੁਤ ਬਹੁਤ welcome ਹੈ ਹੌਟ ਨਿਊਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੌਟ ਨਿਊਜ਼ ਚੈਨਲ ਦੇ ਜਿੰਨੇ ਵੀ ਸਰੋਤੇ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੜੀ ਨਮਸਕਾਰ ਜੀ।
ਅਭੀ ਜੀ, ਜੇ ਗੱਲ ਕਰੀਏ ਜਿੱਥੇ ਇੱਕ ਗਰੀਬਾਂ ਦਾ ਮਸੀਹਾ ਬਣ ਭਾਨਾ ਸਿੱਧੂ ਫੀਲਡ ਦੇ ਵਿੱਚ ਕੰਮ ਕਰਦਾ ਨਜ਼ਰ ਆ ਰਿਹਾ ਸੀ, ਏਜੰਟਾਂ ਤੇ ਕਈ ਕਾਰਵਾਈਆਂ ਜਿਹੜੀਆਂ ਇਹਦੇ ਵੱਲੋਂ ਕਰਵਾਈਆਂ ਗਈਆਂ ਭਾਨੇ ਸਿੱਧੂ ਹੁਣਾਂ ਵੱਲੋਂ, ਲੇਕਿਨ ਫਿਰ 10,000 ਦਾ ਇਲਜ਼ਾਮ ਜਿਹੜਾ ਲੱਗਦਾ, ਕਿਤੇ ਨਾ ਕਿਤੇ ਕਈ ਪਹਿਲੋਂ ਵੀ ਦੇਖਿਆ ਗਿਆ ਸੀਗਾ, ਕਈ ਇਲਜ਼ਾਮ ਭਾਨੇ ਤੇ ਪਹਿਲੋਂ ਵੀ ਲੱਗੇ ਸੀਗੇ, ਲੇਕਿਨ ਹੁਣ ਤਾਂ ਸਿੱਧੀ ਪੁਲਿਸ ਵੱਲੋਂ ਫੜ ਹੀ ਲਿਆ ਗਿਆ ਉਸਨੂੰ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਭਾਨਾ ਮਾਤੜ ਆ ਠੀਕ ਹੈ, ਜਾਂ ਤਾਂ ਹੋਵੇ ਕਿ ਉਹ ਭੁੱਖ ਨਾ ਗਿਆ ਜਾਂ ਉਹਦੇ ਪੱਲੇ ਉਹਦੇ ਕੁਛ ਹੈ ਨਹੀਂ ਗਾ।
ਜੀ,
ਇਹ ਸਰਾਸਰ ਸਿਆਸਤ ਹੋਈ ਆ ਭਾਨੇ ਦੇ ਨਾਲ। ਸੋ ਇੱਕ ਪਿੱਛੇ 10-15 ਦਿਨ ਪੁਰਾਣੀ ਇੱਕ ਦੇਖੀ ਹੋਣੀ, ਇੱਕ ਕਾਂਗਰਸ ਲੀਡਰ ਵੱਲੋਂ ਇੱਕ ਉਹਦੀ ਵੀਡੀਓ ਉਹਦੀ ਵਾਇਰਲ ਉਹਦੀ ਕੀਤੀ ਗਈ ਸੀ, ਆਡੀਓ ਉਹਦੀ ਵਾਇਰਲ ਕੀਤੀ ਸੀ, ਜਿਹਦੇ ਵਿੱਚ ਉਹ ਕਹਿ ਰਹੇ ਕਿ ਮੈਨੂੰ ਇੱਦਾਂ ਇੱਦਾਂ ਧਮਕੀਆਂ ਦੇ ਰਿਹਾ ਜਾਂ ਇੱਦਾਂ, ਅਤੇ ਉਹ ਵੀ ਉਸ ਟਾਈਮ ਭਾਨੇ ਨੂੰ ਪੂਰਾ ਟੌਰਚਰ ਕਰ ਰਹੇ, ਉਹਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੈਨੂੰ ਇਹ ਕਰ ਦੂੰ, ਉਹ ਕਰ ਦੂੰ, ਠੀਕ ਹੈ ਨਾ। ਸੋ ਅੱਜ ਭਾਨੇ ਦੇ ਨਾਲ ਜੋ ਹੋਇਆ ਇਹ ਸਰਾਸਰ ਗਲਤ ਹੋਇਆ ਆ ਠੀਕ ਹੈ ਨਾ।
ਜੀ,
ਸੋ ਮੈਂ ਇਹ ਚੀਜ਼ ਪਬਲਿਕ ਨੂੰ ਤਾਂ ਇਹ ਸਾਰਾ ਕੁਝ ਦੇਖ ਹੀ ਰਿਹਾ ਆ ਕਿ ਪ੍ਰਸ਼ਾਸਨ ਕਿੱਦਾਂ ਲੋਕਾਂ ਦੇ ਨਾਲ ਧੱਕਾ ਕਰ ਰਿਹਾ। ਜਿਹੜਾ ਵੀ ਬੰਦਾ ਪਬਲਿਕ ਦੀ ਹੈਲਪ ਕਰਦਾ ਆ ਅਤੇ ਜਾਂ ਤਾਂ ਉਹਨੂੰ ਕੋਈ ਨਾ ਕੋਈ ਬੰਦੇ ਉਹਨੂੰ ਇੱਦਾਂ ਦੀ ਲੈ ਬਹਿੰਦੇ ਆ ਜਿਹਦੇ ਜੋ ਅੱਜ ਭਾਨੇ ਦੇ ਨਾਲ ਅੱਜ ਜੋ ਹੋਇਆ, ਠੀਕ ਹੈ ਨਾ, ਸਰਾਸਰ ਇਹ ਕੰਮ ਗਲਤ ਹੋਇਆ ਭਾਨੇ ਦੇ ਨਾਲ।
ਨਹੀਂ ਭਾਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਭਾਨੇ ਨਾਲ ਗਲਤ ਹੋਇਆ, ਲੇਕਿਨ ਫਿਰ 10,000 ਦੀ ਰਿਸ਼ਵਤ ਜਿਹੜੀ ਗੱਲ ਉਹ ਕੋ ਮੰਗਣ ਦੀ ਗੱਲ ਜਿਹੜੀ ਸਾਹਮਣੇ ਆਂਦੀ ਪਈ ਹੈ, ਉਹਨੂੰ ਕਿੱਦਾਂ ਝੁਠਲਾ ਸਕਦੇ ਹੋ? ਪੁਲਿਸ ਦੁਆਰਾ 2 ਦਿਨ ਦੇ ਰਿਮਾਂਡ ਦੇ ਉੱਤੇ ਭਾਨਾ ਸਿੱਧੂ ਗਿਆ ਹੈ, ਤੇ ਫਿਰ ਇਹ ਗੱਲ ਜਾਂ ਤਾਂ ਪੁਲਿਸ ਝੂਠ ਬੋਲਦੀ ਪਈ ਹੈ ਜਾਂ ਫਿਰ ਭਾਨਾ ਸਿੱਧੂ ਝੂਠ ਬੋਲਦਾ ਪਿਆ ਜਾਂ ਤਾਂ ਕਰਦਾ ਪਿਆ ਕੁਛ ਏਦਾਂ ਦਾ।
ਨਹੀਂ, ਤੁਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹ ਜਿਹਦੇ ਵਿੱਚ ਕਹਿ ਰਿਹਾ ਕਿ 10,000 ਰੁਪਈਆ, ਤੁਸੀਂ ਇੱਦਾਂ ਦੀ ਕੋਈ ਸੁਣੀ?
ਜੀ
ਮੈਂ ਤਾਂ ਨਹੀਂ ਅਜੇ ਤੱਕ ਸੁਣੀ ਕੋਈ।
ਜੀ।
ਕਿਹੜੀ ਹੈ ਕੀ ਪਤਾ ਕਿੰਨੇ ਉਹ ਐਡਿਟ ਕੀਤੀ ਆ ਜਾਂ ਕੀ ਚੀਜ਼ ਆ, ਮੈਂ ਤਾਂ ਦੇਖੀ ਵੀ ਨਹੀਂ ਉਹ ਵੀਡੀਓ ਇੱਦਾਂ ਦੀ ਕਿਹੜੀ ਆ ਜਿਹੜੀ ਆਈ ਆ। ਇਹ ਤਾਂ ਹਾਲੇ ਇਸ ਚੀਜ਼ ਦੀ ਪ੍ਰਸ਼ਾਸਨ ਨੂੰ ਪਹਿਲਾਂ ਇਸ ਚੀਜ਼ ਦੀ ਡੂੰਘਾਈ ਦੇ ਵਿੱਚ ਜਾਂਚ ਕਰਨੀ ਚਾਹੀਦੀ ਸੀਗੀ ਕਿ ਜੋ ਕੰਮ ਇਹ ਭਾਨਾ ਲੋਕਾਂ ਦਾ ਮਸੀਹਾ ਸੀਗਾ। ਤੁਸੀਂ ਦੇਖਿਆ ਹੋਣੀ ਆ ਕਿ ਲਗਾਤਾਰ ਲਾਈਮਲਾਈਟ ਦੇ ਵਿੱਚ ਉਹ ਰਹਿ ਰਿਹਾ ਸੀਗਾ ਕਿ ਕਿਸੇ ਦੇ ਪੈਸੇ ਨਹੀਂ, ਕੋਈ ਏਜੰਟਾਂ ਨੇ ਅੱਜ ਕੱਲ੍ਹ ਆਪਾਂ ਦੇਖਿਆ ਇੱਟ ਪੁੱਟੋ ਏਜੰਟ ਪੈਦਾ ਹੋਏ ਪਏ ਆ, ਠੀਕ ਹੈ ਨਾ। ਇੱਕ ਇੱਕ ਲਾਇਸੈਂਸ ਦੇ ਉੱਤੇ 10-10 15-15 ਦਫ਼ਤਰ ਉਹਨਾਂ ਨੇ ਆਪਣੇ ਆਪਣੇ ਖੋਲ੍ਹੇ ਹੋਏ ਆ। ਕੋਈ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਆ, ਕੋਈ ਕਿਤੇ ਬਾਹਰ ਆ, ਕੋਈ ਜਲੰਧਰ ਆ, ਲੁਧਿਆਣੇ ਆ, ਪਟਿਆਲੇ ਆ, ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਲਾਇਸੈਂਸ 'ਤੇ ਖੋਲ੍ਹੇ ਹੋਏ ਆ। ਅਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਦਾਂ ਦੇ ਏਜੰਟ ਹੋਣਗੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨਾ ਹੋਣ। ਤਕਰੀਬਨ ਜਿਹੜੇ ਵੀ ਇੱਦਾਂ ਦੇ ਠੱਗੀਆਂ ਜਿਹੜੇ ਕਰਦੇ ਪਏ ਏਜੰਟ, ਜਿਹੜੇ ਚੰਗੇ ਭਲੇ ਆ ਉਹਨਾਂ ਦਾ ਤਾਂ ਕੋਈ ਇੱਦਾਂ ਦਾ ਮਤਲਬ ਸੀਨ ਹੀ ਹੈ ਨਹੀਂ ਗਾ। ਜਿਹੜੇ ਚੰਗੇ ਏਜੰਟ ਆ, ਜਿਹੜੇ ਠੱਗੀਆਂ ਜਿਹੜੇ ਕਰਦੇ ਪਏ ਆ, ਇੱਥੇ ਸਾਡੇ ਜਲੰਧਰ ਬੱਸ ਸਟੈਂਡ ਦੇ ਉੱਤੇ ਚੱਲ ਜਾਓ, ਦੇਖੋ ਇੱਟ ਪੁੱਟੋ ਏਜੰਟ ਪੈਦਾ ਹੋਏ ਪਏ ਆ। ਅਤੇ ਮੈਂ ਤੁਹਾਨੂੰ ਦੱਸਦਾ ਕਿ ਹਾਂ ਵੀ ਦੇਖੋ ਉਹਦੇ ਕੋਲ ਲਾਇਸੈਂਸ ਉਹਦੇ ਵਿੱਚ ਕਿਹਦੇ ਕੋਲ ਆ, ਠੀਕ ਹੈ ਨਾ। ਸਾਰੇ ਚੋਰ ਠੱਗ ਸਾਰੇ ਇਕੱਠੇ ਹੋਏ ਪਏ ਆ। ਸੋ ਜਿਹੜਾ ਬੰਦਾ, ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਪੈਸੇ ਕਮਾਉਣ ਦਾ ਇਹਨਾਂ ਨੇ ਜ਼ਰੀਆ ਇਹਨਾਂ ਨੇ ਬਣਾ ਲਿਆ। ਜਦੋਂ ਕਿਸੇ ਵਿਅਕਤੀ ਦੇ ਕੋਲੋਂ ਇਹ 2 ਲੱਖ, 4 ਲੱਖ, 5 ਲੱਖ ਲੈ ਲੈਂਦੇ ਆ ਏਜੰਟ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਕਿ ਵੀਜ਼ਾ ਨਹੀਂ ਲੱਗਾ, ਕਿਸੇ ਨਾ ਕਿਸੇ ਬੰਦੇ ਨੇ ਵਿੱਚ ਪੈ ਜਾਣਾ ਅਤੇ ਉਹਨਾਂ ਨੂੰ ਮਤਲਬ ਲੱਖ, 1.5 ਲੱਖ, 2 ਲੱਖ ਦੇ ਵਿੱਚ ਇਹਨਾਂ ਦੀ ਸੈਟਿੰਗ ਇਹਨਾਂ ਦੀ ਹੋ ਜਾਂਦੀ। ਇਹਨਾਂ ਨੇ ਆਪਣਾ ਬਿਜ਼ਨਸ ਇਹਨਾਂ ਨੇ ਬਣਾਇਆ ਹੋਇਆ, ਠੀਕ ਹੈ ਨਾ। ਸੋ ਇਹ ਏਜੰਟਾਂ ਦੇ ਉੱਪਰ ਮੁਹਿੰਮ ਅਸੀਂ ਅੱਜ ਚਾਲੂ ਕਰ ਰਹੇ ਹਾਂ। ਜਿਹੜੇ ਵੀ ਏਜੰਟ ਸਾਨੂੰ ਇੱਦਾਂ ਦੇ ਪਾਏ ਜਾਊਗੇ, ਉਹਨਾਂ ਤੇ ਜੋ ਬਣਦੀ ਕਾਰਵਾਈ ਹੋਊਗੀ ਪਹਿਲ ਦੇ ਆਧਾਰ 'ਤੇ ਕਰਾਂਗੇ। ਸਾਨੂੰ ਬੰਦ ਕਰਨੇ ਪੈਣ ਦਫ਼ਤਰ, ਬੰਦ ਵੀ ਕਰਵਾ ਕੇ ਆਵਾਂਗੇ। ਤਾਲੇ ਅਸੀਂ ਰੱਖ ਲਏ ਆ, ਤਾਲੇ ਆਪ ਲਾ ਕੇ ਆਵਾਂਗੇ ਉਹਨਾਂ ਦੇ ਦਫ਼ਤਰਾਂ ਨੂੰ ਜਾ ਕੇ।
ਭਾਈ ਸਾਹਿਬ, ਇਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਆ। ਇਹਦੇ ਵਾਸਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿੱਦਾਂ ਭਾਨਾ ਸਿੱਧੂ ਕੰਮ ਕਰਦਾ ਪਿਆ ਜਾਂ ਤੁਸੀਂ ਇੰਨੀ ਗੱਲ ਕਹਿ ਰਹੇ ਹੋ ਕਿ ਅਸੀਂ ਬੰਦ ਖੁਦ ਜਾ ਕੇ ਕਰਾਵਾਂਗੇ, ਪੁਲਿਸ ਪ੍ਰਸ਼ਾਸਨ ਇਸ ਚੀਜ਼ ਲਈ ਮੌਜੂਦ ਹੈ, ਉਹਨਾਂ ਦੀ ਉਹ ਬਣਦੀ ਕਾਰਵਾਈ ਕਰਨਗੇ
ਪੁਲਿਸ ਪ੍ਰਸ਼ਾਸਨ ਕੁਛ ਕਰ ਰਿਹਾ? ਪੁਲਿਸ ਪ੍ਰਸ਼ਾਸਨ ਕੁਛ ਕਰ ਹੀ ਨਹੀਂ ਰਿਹਾ। ਸਾਡਾ ਪ੍ਰਸ਼ਾਸਨ ਸਾਡਾ ਸੁੱਤਾ ਪਿਆ ਸਾਡਾ, ਠੀਕ ਹੈ ਨਾ।
ਜੀ। ਜੀ, ਇਹਦਾ
ਪ੍ਰਸ਼ਾਸਨ ਕੁਛ ਕਰ ਨਹੀਂ ਰਿਹਾ। ਨਜਾਇਜ਼ ਬੰਦੇ ਇੱਥੇ ਦੇਖੋ, ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਆ?
ਜੀ
ਲਗਾਤਾਰ ਗੋਲੀਆਂ ਚੱਲ ਰਹੀਆਂ। ਕਿਹੜਾ ਇੱਦਾਂ ਦਾ ਦਿਨ ਜਦੋਂ ਗੋਲੀ ਨਾ ਚੱਲਦੀ ਹੋਵੇ, ਬੰਦੇ ਨਾ ਮਰਦੇ ਹੋਣ, ਠੀਕ ਹੈ ਨਾ।
ਜੀ, ਲੇਕਿਨ ਇਹਦਾ ਮਤਲਬ ਇਹ ਥੋੜੀ ਆ ਇਹਦਾ।
ਜਿਹੜੇ ਬੰਦੇ, ਨਹੀਂ ਨਹੀਂ ਪੱਤਰਕਾਰ ਸਾਹਿਬ ਮੇਰੀ ਗੱਲ ਸੁਣੋ, ਜਿਹੜੇ ਬੰਦੇ ਲੋਕਾਂ ਦੇ ਭਲੇ ਦੀ ਜਿਹੜੇ ਗੱਲ ਕਰਦੇ ਆ, ਉਹਨਾਂ ਨੂੰ ਆਪਾਂ ਚੱਕੀ ਜਾ ਰਹੇ ਉਹਨਾਂ ਨੂੰ, ਤਾਂ ਕਿ ਇਹ ਆਵਾਜ਼ ਨਾ ਪਬਲਿਕ ਦੀ ਉਠਾਉਣ।
ਨਹੀਂ ਨਹੀਂ ਇਹ ਸੈਟਿੰਗਾਂ ਦੇ ਨਾਂ ਤੇ ਜਿਹੜੇ ਪੈਸੇ ਖਾਂਦੇ ਨਜ਼ਰ ਆਉਂਦੇ ਨੇ, ਗਰੀਬ ਲੋਕਾਂ ਨਾਲ ਸ਼ਰੇਆਮ ਜਿਹੜਾ ਧੱਕਾ ਚੱਲਦਾ ਪਿਆ ਵਾ, ਠੀਕ ਆ, ਲੀਡਰਾਂ ਵਾਸਤੇ ਤਾਂ ਇਹ ਕਮਾਈ ਦਾ ਜ਼ਰੀਆ ਬਣ ਚੁੱਕਿਆ ਵਾ ਇਸ ਸਮੇਂ।
ਮੈਂ ਬਿਲਕੁਲ ਗੈਬੀ ਜੀ ਤੁਹਾਡੇ ਨਾਲ ਐਗਰੀ ਹਾਂ ਇਸ ਚੀਜ਼ 'ਤੇ, ਅਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਇਹ ਚੀਜ਼ ਅਪੀਲ ਵੀ ਕਰਦਾ ਕਿ ਜਿਹੜੇ ਵੀ ਬੰਦੇ ਤੁਹਾਨੂੰ ਇੱਦਾਂ ਦੇ ਲੱਗਦੇ ਆ ਕਿ ਜਿਹੜੇ ਸੈਟਿੰਗਾਂ ਕਰਵਾ ਰਹੇ ਆ, ਏਜੰਟਾਂ ਦੀ ਫੇਵਰ ਜਿਹੜੇ ਕਰ ਰਹੇ ਆ, ਸਗੋਂ ਇਹਨਾਂ ਦਾ ਤਾਂ ਕੁੱਤੇ ਵਾਲਾ ਪਟਾ ਪਾ ਕੇ ਇਹਨਾਂ ਨੂੰ ਬੰਨਣਾ ਚਾਹੀਦਾ ਇਹਨਾਂ ਨੂੰ।
ਜੀ
ਜਿਹੜੇ ਨਜਾਇਜ਼ ਲੋਕੀ ਆਪਣੇ ਗਰੀਬ ਵਿਅਕਤੀ ਆਪਣੀਆਂ ਪੈਲੀਆਂ ਗਹਿਣੇ ਰੱਖ ਕੇ, ਆਪਣੇ ਘਰ ਦੇ ਪੇਪਰ ਆਪਣੇ ਗਹਿਣੇ ਰੱਖ ਕੇ ਬਾਹਰ ਜਾਣ ਲਈ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜ ਰਹੇ ਹਾਂ, ਠੀਕ ਆ।
ਜੀ।
ਸੋ ਉਹ ਚੀਜ਼ਾਂ ਲਈ ਪੈਸੇ ਇਕੱਠੇ ਕਰ ਰਹੇ ਆ। ਇਹਨਾਂ ਨੇ ਤਾਂ ਠੱਗੀਆਂ ਦਾ ਸ਼ਿਕਾਰ ਇਹਨਾਂ ਨੇ ਬਣਾਇਆ ਪਿਆ ਸਾਰਿਆਂ ਨੂੰ।
ਨਹੀਂ, ਇਹ ਕੋਈ ਸੈਟਿੰਗ ਚੱਲਦੀ ਪਈ ਆ ਜੇ ਲੀਡਰ ਜਿਹੜੇ ਨੇ, ਲੀਡਰਾਂ ਦੇ ਨਾਲ ਮਿਲ ਕੇ ਏਜੰਟ ਜਿਹੜੇ ਨੇ ਇੱਥੇ ਸ਼ਰੇਆਮ ਕਈ ਲੀਡਰ ਕਰਦੇ ਪਏ
ਤੇ ਮੈਂ ਉਹੀ ਦੱਸ ਰਿਹਾ ਨਾ, ਜਿਹੜੇ ਲੀਡਰ, ਤੁਸੀਂ ਇਹ ਦੱਸੋ ਕਿਹੜੇ ਲੀਡਰ ਕੰਮ ਕਰਦੇ ਆ? ਮੈਂ ਕਹਿਣ ਡਿਆ, ਮੈਂ ਉਹਨਾਂ ਦੇ ਉੱਤੇ ਬਣਦੀ ਜੋ ਕਾਰਵਾਈ ਹੋਊਗੀ, ਮੈਂ ਜਾ ਕੇ ਬਣਦੀ ਕਾਰਵਾਈ ਨਾਲ ਹੋ ਕੇ ਕਰਵਾਵਾਂਗੇ। ਉਹਦੇ ਲਈ ਸਾਨੂੰ ਜਿੱਥੇ ਤੱਕ ਸੰਘਰਸ਼ ਕਰਨੇ ਪੈਣਗੇ, ਅਸੀਂ ਪਰਚੇ ਵੀ ਉਹਨਾਂ ਦੇ ਦਰਜ ਕਰਾਵਾਂਗੇ, ਛਿੱਤਰ ਵੀ ਉਹਨਾਂ ਦੇ ਫਿਰਾਵਾਂਗੇ, ਤੇ ਜੋ ਅਦਾਲਤਾਂ ਦੇ ਵਿੱਚ ਵੀ ਸਾਨੂੰ ਲੋੜ ਪਊਗੀ, ਅਸੀਂ ਅਦਾਲਤ ਦੇ ਵਿੱਚ ਵੀ ਅਸੀਂ ਜਾ ਕੇ ਇਸ ਚੀਜ਼ ਦੀ ਅਸੀਂ ਹਾਈ ਕੋਰਟ ਦੇ ਵਿੱਚ ਵੀ ਅਸੀਂ ਪਟੀਸ਼ਨ ਪਾਵਾਂਗੇ ਕਿ ਜਿਹੜੇ ਨਕਲੀ ਠੱਗ ਏਜੰਟ ਜਿਹੜੇ ਇੱਦਾਂ ਦੇ ਬਣੇ ਬੈਠੇ ਆ ਇਹਨਾਂ ਦੀ ਜਲੰਧਰ ਪ੍ਰਸ਼ਾਸਨ ਨੂੰ।
ਭਾਈ ਜੀ, ਕਈ ਕਰਦੇ ਪਏ ਨੇ। ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਜੋ ਭਾਨਾ ਸਿੱਧੂ ਕਰਦਾ ਪਿਆ ਸੀ ਉਹ ਗਲਤ ਹੈ?
ਨਹੀਂ, ਬਿਲਕੁਲ ਸਰ, ਮੈਂ ਤਾਂ ਉਹਨੂੰ ਗਲਤ ਕਹੂੰਗਾ। ਪਬਲਿਕ ਦਾ ਕੰਮ ਕਿਉਂ ਕਰਦਾ ਪਿਆ ਉਹ? ਜੇ ਉਹਨੂੰ ਪਤਾ ਪਬਲਿਕ ਦਾ ਕੰਮ ਕਰੂਗਾ ਤਾਂ ਜੁੱਤੀਆਂ ਖਾਊਗਾ ਉਹ, ਠੀਕ ਹੈ ਨਾ?
ਨਹੀਂ, ਪਬਲਿਕ ਦਾ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ।
ਸਰ, ਜੁੱਤੀਆਂ ਹੀ ਖਾ ਰਿਹਾ ਉਹ ਹੁਣ।
ਜੁੱਤੀਆਂ ਕੀ ਖਾ ਰਿਹਾ?
ਦੱਸੋ, ਜੁੱਤੀਆਂ ਹੀ ਖਾ ਰਿਹਾ। ਜੇ ਪਬਲਿਕ ਦਾ ਕੰਮ ਨਾ ਕਰਦਾ ਤੇ ਉਹਨੂੰ ਚੱਕਣਾ ਹੀ ਨਹੀਂ ਸੀਗਾ ਉਹਨੂੰ ਕਿਸੇ ਨੇ।
ਜਿੱਦਾਂ ਜੇ ਪੁਲਿਸ ਨੇ ਕਿਸੇ ਜੇ ਪੁਲਿਸ ਨੇ ਕਿਸੇ ਮੈਟਰ 'ਚ ਚੱਕਿਆ ਤਾਂ ਉਹਨਾਂ ਨੇ ਕੁਝ ਸੋਚ ਸਮਝ ਕੇ ਕੀਤਾ ਹੋਊਗਾ।
ਇੱਥੇ ਇਹ ਚੀਜ਼ ਆ, ਜੇ ਕਰ ਭਲਾ ਤਾਂ ਹੋਵੇ ਬੁਰਾ, ਕਰ ਭਲਾ ਤੇ ਹੋਵੇ ਬੁਰਾ।
ਕੋਈ ਤਾਂ ਐਵੀਡੈਂਸ ਉਹਨਾਂ ਕੋਲ, ਕੋਈ ਤਾਂ ਕੋਈ ਤਾਂ ਐਵੀਡੈਂਸ ਉਹਨਾਂ ਦੇ ਕੋਲ ਹੈ।
ਜੇ ਅਸੀਂ ਨਹੀਂ, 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 ਇੱਦਾਂ ਦਾ ਕੋਈ ਸਿਸਟਮ ਨਹੀਂ। ਜੇ ਆਪਾਂ ਕਿਸੇ ਦਾ ਭਲਾ ਕਰਦੇ ਆ ਨਾ, ਤੇ ਉਹ ਬੁਰਾ ਆਪਣਾ ਹੀ ਹੁੰਦਾ ਆ, ਠੀਕ ਹੈ ਨਾ?
ਜੀ ਜੀ ਜੀ
ਇਹ ਕਲਯੁੱਗ ਚੱਲਦਾ ਪਿਆ। ਸੋ ਮੇਰੀ ਭਾਨੇ ਨੂੰ ਵੀ ਇਹ ਰਿਕੁਐਸਟ ਆ ਕਿ ਵੀਰੇ ਛੱਡ ਦੇ ਇਹ ਵਾਲੇ ਕੰਮ ਜਿਹੜੇ ਕਰਦਾ ਪਿਆ ਤੂੰ ਨਾ, ਕਿ ਇੱਥੇ ਪਬਲਿਕ ਬਾਅਦ ਚੋਂ ਤੇਰੇ ਮਗਰ ਸਟੈਂਡ ਨਹੀਂ ਲੈਣ ਡੇ ਇਹ, ਠੀਕ ਆ?
ਜੀ
ਮੈਂ ਰਾਤੀ ਵੀ ਉਹ ਵੀਡੀਓ ਦੇਖ ਰਿਹਾ ਸੀਗਾ ਤੇ ਲੱਖੇ ਸਿਧਾਣੇ ਦੀ ਵੀਡੀਓ ਮੈਂ ਦੇਖ ਰਿਹਾ ਸੀਗਾ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਹਾਂ ਵੀ ਭਾਨੇ ਨੂੰ ਪ੍ਰਸ਼ਾਸਨ ਨੂੰ ਕਿਹਾ ਗਿਆ ਕਿ ਭਾਨੇ ਨੂੰ ਟੌਰਚਰ ਕਰੋ, ਇੱਦਾਂ ਕਰੋ, ਉਹਦੀ ਮੈਨੂੰ ਵੀਡੀਓ ਕਾਲ ਦੀ ਦਿਖਾਓ, ਵੀਡੀਓ ਕਾਲ 'ਤੇ ਦਿਖਾਓ ਉਹਨੂੰ, ਅਲਫ ਨੰਗਾ ਉਹਨੂੰ ਕਰੋ ਉਹਨੂੰ। ਸੋ ਇਹ ਚੀਜ਼ਾਂ ਬਹੁਤ ਗਲਤ ਹੈ। ਇਹ ਕਿਸੇ ਵੀ ਲਾਅ ਦੇ ਵਿੱਚ ਇੱਦਾਂ ਨਹੀਂ ਲਿਖਿਆ ਹੋਇਆ ਕਿ ਆਪਾਂ ਕਿਸੇ ਨੂੰ ਟੌਰਚਰ ਇੱਦਾਂ ਕਰੀਏ ਜਾਂ ਇੱਦਾਂ ਉਹਨੂੰ ਕਰੀਏ ਉਹਨੂੰ।
ਜੀ ਜੀ ਜੀ
ਹੁਣ ਭਾਨੇ ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਤੇ ਜਿਸ ਲੇਡੀਜ਼ ਵੱਲੋਂ ਉਹਦੇ 'ਤੇ ਇਲਜ਼ਾਮ ਲਗਾਇਆ ਗਿਆ ਕਿ ਉਹ ਮੈਨੂੰ ਬਲੈਕਮੇਲ ਕਰ ਰਿਹਾ, 10,000 ਰੁਪਈਆ ਉਹਨੇ ਮੇਰੇ ਕੋਲੋਂ ਰਿਸ਼ਵਤ ਉਹਨੇ ਮੇਰੇ ਤੋਂ ਮੰਗੀ ਉਹਨੇ।
ਜੀ ਜੀ
ਉਸ ਲੇਡੀਜ਼ ਦੇ ਉੱਤੇ ਵੀ ਕਈ ਲੋਕਾਂ ਨੇ ਇਲਜ਼ਾਮ ਲਗਾਏ ਹੋਏ ਆ, ਉਹਦੇ ਬਾਹਰ ਉਹਦੇ ਬੈਠੇ ਆ ਕਿ ਕਿਸੇ ਨੇ ਉਹਦੇ ਕੋਲੋਂ 10 ਲੱਖ ਲੈਣਾ ਆ, ਕਿਸੇ ਨੇ 15 ਲੱਖ ਲੈਣਾ, ਤੇ ਭਾਨੇ ਨੇ ਸਾਡੇ ਪੈਸੇ ਸਾਡੇ ਦਵਾਏ।
ਜੀ
ਤਾਂ ਜੇ ਯਾਰ ਉਹ ਇੰਨੇ ਇੰਨੇ ਲੋਕਾਂ ਦੇ ਪੈਸੇ ਦਵਾਉਣ, ਤਾਂ 10,000 ਦੀ ਤਾਂ ਐਡੀ ਕੋਈ ਗੱਲ ਹੀ ਹੈ ਨਹੀਂ ਗੀ।
ਜੀ।
10,000 ਕਰਕੇ ਉਹਨੇ ਕਰਨਾ? ਜੇ ਉਹ ਠੱਗੀਆਂ ਕਰਨੀਆਂ ਤਾਂ ਉਹਨੇ ਪੁਰਾਣੇ ਕੇਸਾਂ ਦੇ ਵਿੱਚ ਨਹੀਂ ਉਹਨੇ ਕਰਨੀਆਂ ਜਿਹੜੇ ਉਹਨੇ ਪੈਸੇ ਲੋਕਾਂ ਦੇ ਵਾਪਸ ਦਵਾਏ। ਇਹ ਸਰਾਸਰ ਸਿਆਸਤ ਕੀਤੀ ਗਈ ਇਹ ਭਾਨੇ ਦੇ ਨਾਲ। ਭਾਨਾ ਇੱਦਾਂ ਦਾ ਹੈ ਨਹੀਂ ਗਾ, ਠੀਕ ਹੈ ਨਾ? ਉਹਦੀ ਸਿਆਸਤ ਉਹਦੇ ਨਾਲ ਕੀਤੀ ਗਈ ਇਹ ਮੈਟਰ ਦੇ ਵਿੱਚ।
ਨਹੀਂ, ਫਿਰ ਪੁਲਿਸ ਦਾ ਇੱਥੇ ਪੂਰੇ ਮਾਮਲੇ ਦੇ ਅੰਦਰ ਜਿਹੜੀ ਕਾਰਗੁਜ਼ਾਰੀ ਹੈ, ਇੱਕ ਪਾਸੇ ਏਜੰਟ ਜਿਹੜੇ ਨੇ ਬਿਨਾਂ ਲਾਇਸੈਂਸ ਤੋਂ ਆਪਣੇ ਆਫਿਸ ਖੋਲ੍ਹੀ ਜਾਂਦੇ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿਤੇ ਨਾ ਕਿਤੇ ਕਿ ਭਾਨਾ ਇਸ ਮੈਟਰ ਦੇ ਵਿੱਚ ਆਊਟ ਹੈ, ਠੀਕ ਹੈ, ਉਹਦੇ ਵੱਲੋਂ ਕੁਛ ਨਹੀਂ ਕੀਤਾ ਗਿਆ।
ਜੀ
ਲਾਇਸੈਂਸ ਵੀ, ਵਿਦਆਊਟ ਲਾਇਸੈਂਸ ਵੀ ਆਫਿਸ ਖੁੱਲ੍ਹੇ ਪਏ ਨੇ, ਸ਼ਰੇਆਮ ਲੋਕਾਂ ਨਾਲ ਠੱਗੀਆਂ ਠੋਰੀਆਂ ਵੀ ਹੋ ਰਹੀਆਂ ਨੇ, ਠੀਕ ਹੈ।
ਜੀ। ਮੈਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਆ ਕਿ ਇਹ ਜਿਹੜੇ ਜਿਹੜੇ ਬਿਨਾਂ ਲਾਇਸੈਂਸ ਵਾਲੇ ਜਿਹੜੇ, ਹਾਂਜੀ
ਮੇਰਾ ਉਹੀ ਮੇਰਾ ਪੁਆਇੰਟ ਸੁਣ ਲਓ, ਮੇਰਾ ਪੁਆਇੰਟ ਸੁਣ ਲਓ ਸਰ, ਬਾਈ ਜੀ ਮੇਰਾ ਪੁਆਇੰਟ ਤਾਂ ਸੁਣ ਲਓ। ਬਿਨਾਂ ਲਾਇਸੈਂਸ ਵਾਲੇ ਤਾਂ 100 ਬੈਠੇ ਨੇ, ਠੀਕ ਹੈ, ਕਾਰਵਾਈ ਪੁਲਿਸ ਕਿਉਂ ਨਹੀਂ ਕਰਦੀ ਪਈ?
ਜੀ, ਤੁਸੀਂ ਦੱਸੋ ਕਿਹੜੇ ਕਿਹੜੇ ਬੈਠੇ ਆ? ਤੁਸੀਂ ਸਰ ਦੱਸੋ ਕਿਹੜੇ ਕਿਹੜੇ ਬੈਠੇ ਆ?
ਸਰ ਮੈਂ ਥੋੜੀ ਹੁਣ ਜਾ ਕੇ ਵਿਚਰੂੰਗਾ, ਤੁਸੀਂ ਦੇਖੋ,
ਨਹੀਂ ਨਹੀਂ, ਤੁਸੀਂ ਮੈਨੂੰ ਕਹਿ ਰਹੇ ਆ ਕਿ ਬਿਨਾਂ ਲਾਇਸੈਂਸ ਵਾਲੇ 100 ਜਣੇ ਬੈਠੇ ਆ।
ਤੁਸੀਂ ਬੱਸ ਅੱਡੇ ਗੇੜਾ ਮਾਰਿਆ ਕਦੀ?
ਹਾਂਜੀ ਮਾਰਿਆ ਜੀ।
ਬੱਸ ਅੱਡੇ ਗੇੜਾ ਮਾਰਿਆ ਜਲੰਧਰ ਦੇ ਬੱਸ ਅੱਡੇ?
ਜੀ।
ਤੁਸੀਂ ਜਾ ਕੇ ਇੱਕ ਵਾਰੀ ਗੇੜਾ ਮਾਰੋ, ਠੀਕ ਹੈ। ਇੱਕ ਪੁਲਿਸ ਪ੍ਰਸ਼ਾਸਨ ਕੋਲ ਵੀ ਪੂਰੀ ਲਿਸਟ ਹੈਗੀ ਆ, ਡੀਸੀ ਸਾਹਿਬ ਕੋਲ ਜਾਓ, ਠੀਕ ਆ, ਕਿੰਨੇ ਲਾਇਸੈਂਸੀ ਆ ਸਾਰੀ ਲਿਸਟ ਤੁਹਾਨੂੰ ਮਿਲ ਜਾਏਗੀ, ਠੀਕ ਆ। ਉਸ ਤੋਂ ਬਾਅਦ ਪੂਰਾ ਜਲੰਧਰ ਦਾ ਬੱਸ ਅੱਡਾ ਛਾਣ ਲਓ, ਤੁਹਾਨੂੰ ਉਸ ਤੋਂ ਕਿਤੇ ਜ਼ਿਆਦਾ ਡਬਲ ਜਿਹਨਾਂ ਦੇ ਲਾਇਸੈਂਸ ਨਹੀਂ ਹੈਗੇ ਆਫਿਸ ਖੁੱਲੇ ਮਿਲਣਗੇ।
ਚਲੋ, ਇਸ ਚੀਜ਼ ਦੇ ਉੱਪਰ ਅਸੀਂ ਸਵੇਰੇ ਮਾਣਯੋਗ ਸਾਡੇ ਜਿਹੜੇ ਡੀਸੀ ਸਾਹਿਬ ਆ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਕੇ ਆਵਾਂਗੇ ਕਿ ਇਸ ਚੀਜ਼ ਦੀ ਡੂੰਘਾਈ ਦੇ ਨਾਲ ਜਾਂਚ ਇਸ ਚੀਜ਼ ਦੀ ਕੀਤੀ ਜਾਵੇ ਕਿ ਜਿਹੜੇ ਵਿਅਕਤੀ ਬਿਨਾਂ ਲਾਇਸੈਂਸ ਤੋਂ ਦਫ਼ਤਰ ਜਿਹੜੇ ਖੋਲ੍ਹ ਕੇ ਬੈਠੇ ਹੋਏ ਆ, ਉਹਨਾਂ ਦੇ ਉੱਤੇ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇੱਕ ਵੱਖਰਾ ਇੱਕ ਸੈੱਲ ਜਿਹੜਾ ਸਾਡੇ ਜਲੰਧਰ ਦਾ ਬਣਿਆ ਹੋਇਆ ਹੈ ਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਲਾਈ ਜਾਵੇ ਉਸ ਪ੍ਰਸ਼ਾਸਨ ਦੀ।
ਤੇ ਫਿਰ ਇੱਦਾਂ ਦੇ ਜਿਹੜੇ ਨੇਤੇ ਨੇ ਭਾਨਾ ਸਿੱਧੂ ਵਰਗੇ, ਜਿਨ੍ਹਾਂ ਦੇ ਉੱਤੇ ਲਾਈਕ ਕਾਰਵਾਈਆਂ ਹੁੰਦੀਆਂ ਪਈਆਂ ਨੇ, ਠੀਕ ਹੈ, ਜਿਹੜੇ ਕਈ ਐਸੇ ਲੀਡਰ ਜਿਹੜੇ ਸੈਟਿੰਗਾਂ ਕਰਾਉਂਦੇ ਫਿਰਦੇ ਆ, ਕਾਰਵਾਈ ਤਾਂ ਉਹਨਾਂ ਤੇ ਵੀ ਬਣਦੀ ਹੈ।
ਤੁਸੀਂ ਜੀ ਇਹ ਤਾਂ ਦੱਸੋ ਕਿ ਕਿਹੜੇ ਕਰਾ ਰਹੇ ਆ, ਅਸੀਂ ਨਾਲ ਹੋ ਕੇ ਅਸੀਂ ਕਾਰਵਾਈ ਕਰਵਾਵਾਂਗੇ।
ਭਾਈ ਸਾਹਿਬ, ਤੁਹਾਨੂੰ ਵੀ ਪਤਾ ਹੈ ਕਿ ਸ਼ਹਿਰ ਦੇ ਅੰਦਰ ਇਸ ਸਮੇਂ ਮਾਹੌਲ ਕੀ ਬਣਿਆ ਹੋਇਆ ਹੈ।
ਜੀ।
ਕਈ ਜਿਹੜੇ ਆਫਿਸ ਇੱਦਾਂ ਦੇ ਨਜਾਇਜ਼ ਖੁੱਲ੍ਹਦੇ ਪਏ ਨੇ, ਉੱਥੇ ਲੀਡਰ ਹੀ ਸੈਟਿੰਗਾਂ ਕਰਾਉਂਦੇ ਪਏ ਆ।
ਚਲੋ ਹੁਣ ਮੈਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਕਿ ਤੁਸੀਂ ਨਾਮ ਲਓ, ਕਿਹੜੇ ਕਿਹੜੇ ਵਿਅਕਤੀ ਪਾਏ ਜਾ ਰਹੇ ਆ, ਤੁਸੀਂ ਉਹਨਾਂ ਦੀ ਕੁਛ ਵੀਡੀਓ ਐਵੀਡੈਂਸ ਹੈਗਾ ਸਾਨੂੰ ਦੱਸੋ।
ਇਹ ਚੀਜ਼ ਤੁਸੀਂ ਵੀ ਮੰਨਦੇ ਹੋ?
ਜੋ ਬਣਦੀ ਕਾਰਵਾਈ ਹੋਊਗੀ, ਅਸੀਂ ਪਹਿਲ ਦੇ ਆਧਾਰ 'ਤੇ ਨਾਲ ਹੋ ਕੇ ਅਸੀਂ ਕਾਰਵਾਈ ਉਹਨਾਂ ਦੇ ਉੱਤੇ ਕਰਵਾਵਾਂਗੇ। ਜਿਹੜੇ ਇੱਦਾਂ ਦੇ ਠੱਗਾਂ ਏਜੰਟਾਂ ਦੇ ਨਾਲ ਜਿਹੜੇ ਕੁਛ ਲੀਡਰ ਵੀ ਜਿਹੜੇ ਰਲੇ ਹੋਏ ਆ, ਉਹਨਾਂ ਨੂੰ ਵੀ ਮੇਰੀ ਚੇਤਾਵਨੀ ਆ, ਬਿਲਕੁਲ ਨਹੀਂ ਬਖਸ਼ਣੇ ਅਸੀਂ, ਠੀਕ ਹੈ। ਇਹ ਪਬਲਿਕ ਦੇ ਨਾਲ ਧੱਕਾ ਨਹੀਂ ਅਸੀਂ ਹੋਣ ਦੇਵਾਂਗੇ।
ਤੁਸੀਂ ਇੱਕ ਗੱਲ ਕਰਦੇ ਆ ਕਿ ਜੋ
ਜਿੱਥੇ ਪਬਲਿਕ ਦੇ ਨਾਲ ਧੱਕਾ ਹੋਊਗਾ, ਅਭੀ ਬਖਸ਼ੀ ਉੱਥੇ ਮੂਹਰੇ ਹੋ ਕੇ ਖੜ੍ਹਾ ਹੋਊਗਾ, ਭਾਵੇਂ ਉਹਦੇ ਵਾਸਤੇ ਸਾਨੂੰ ਜੋ ਮਰਜ਼ੀ ਸਾਨੂੰ ਕਰਨਾ ਪੈ ਜਾਵੇ, ਅਸੀਂ ਹਰੇਕ ਚੀਜ਼ ਲਈ ਅਸੀਂ ਐਗਰੀ ਹਾਂ ਜੀ।
ਇੱਕ ਬਹਿਸ ਬਸਈਆ ਜਿਹੜਾ ਇੱਕ ਕਾਂਗਰਸੀ ਲੀਡਰ ਤੇ ਭਾਨਾ ਸਿੱਧੂ ਵਿੱਚ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਤੇਜ਼ ਤੋਂ ਤੇਜ਼ ਹੁੰਦੀ ਗਈ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਤਾਂ ਹੁਣ ਜੀ ਇਹ ਪ੍ਰਸ਼ਾਸਨ ਇਸ ਚੀਜ਼ ਦੀ ਜਾਂਚ ਇਸ ਚੀਜ਼ ਦੀ ਕਰ ਰਿਹਾ ਹੈ ਕਿ ਬਾਕੀ ਜਿੱਥੇ ਤੱਕ ਸਾਨੂੰ ਲੱਗ ਰਿਹਾ ਕਿ ਉਹ ਪੋਲੀਟੀਕਲ ਸਾਜ਼ਿਸ਼ ਹੋਈ ਆ ਕਿ ਭਾਨੇ ਨੂੰ ਇੱਦਾਂ ਟਾਰਗੇਟ ਕੀਤਾ ਗਿਆ। ਉਹਨਾਂ ਨੇ ਦੇਖਿਆ ਕਿ ਭਾਨਾ ਇਸ ਟਾਈਮ ਲਾਈਮਲਾਈਟ ਦੇ ਵਿੱਚ ਆ, ਹਾਈਲਾਈਟ ਹੋ ਰਿਹਾ, ਪਬਲਿਕ ਦੇ ਕੰਮ ਕਰਵਾ ਰਿਹਾ ਆ, ਠੀਕ ਹੈ ਨਾ, ਅਤੇ ਇਹਨੂੰ ਅਸੀਂ ਸ਼ਾਂਤ ਇਹਨੂੰ ਕਰਵਾਈਏ ਤਾਂ ਕਿ ਜਿਹੜੇ ਉਹਨਾਂ ਦੇ ਹਫ਼ਤੇ ਮਹੀਨੇ ਜਿਹੜੇ ਉਹਨਾਂ ਦੇ ਲੱਗੇ ਆ ਇੱਦਾਂ ਦੇ ਲੀਡਰਾਂ ਦੇ, ਠੀਕ ਹੈ ਨਾ, ਉਹ ਸਾਡੇ ਬੰਦ ਨਾ ਕਿਤੇ ਹੋ ਜਾਣ। ਅਤੇ ਉਹ ਭਾਨੇ ਹੁਣੀ ਉਹ ਬੰਦ ਕਰਵਾ ਰਹੇ ਸੀਗੇ ਅਤੇ ਜਿਨ੍ਹਾਂ ਦੇ ਹਫ਼ਤੇ ਮਹੀਨੇ ਲੱਗੇ ਆ, ਸੋ ਉਹਨਾਂ ਨੇ ਰਲ ਕੇ ਤਾਂ ਇਹ ਕੰਮ ਉਹਨਾਂ ਨੇ ਕਰਵਾਇਆ। ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਸੋ ਇਹਨਾਂ ਦਾ ਬਚਾਅ ਇਹਨਾਂ ਦਾ ਇਹ ਹੋ ਗਿਆ ਜਿੱਥੇ ਤੱਕ ਹੋਣਾ, ਹੁਣ ਨਹੀਂ ਇਹਨਾਂ ਦਾ ਬਚਾਅ ਇਹਨਾਂ ਦਾ ਹੋਊਗਾ।
ਅੱਛਾ,
ਹੁਣ ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਦੀ ਕਾਰਵਾਈ, ਇਹਨਾਂ ਦੀ ਜੋ ਬਣਦੀ ਉਹ ਕਾਰਵਾਈ ਕਰਵਾਵਾਂਗੇ।
ਹੁਣ ਤੁਹਾਡੇ ਜਿੱਦਾਂ ਤੁਸੀਂ ਹੋ, ਤੁਸੀਂ ਵੀ ਕੱਲ੍ਹ ਨੂੰ ਜਿੱਦਾਂ ਤੁਸੀਂ ਕਹਿ ਰਹੇ ਸੀਗੇ ਕਿ ਕੱਲ੍ਹ ਨੂੰ ਜੇ ਇੱਦਾਂ ਦੇ ਏਜੰਟ ਜਿਹੜੇ ਦੇਖਣ ਨੂੰ ਮਿਲਦੇ, ਉਹਨਾਂ 'ਤੇ ਕਾਰਵਾਈਆਂ ਅਸੀਂ ਵੀ ਕਰਾਉਂਗੇ, ਤੇ ਪੁਲਿਸ ਦਾ ਕਾਰਗੁਜ਼ਾਰੀ ਕੀ ਰਹਿ ਜਾਂਦੀ ਹੈ ਇਹਦੇ ਵਿੱਚ?
ਭਾਅ ਜੀ ਹੁਣ ਪੁਲਿਸ ਨੂੰ 100 ਕੰਮ ਆ, ਪੁਲਿਸ ਹੁਣ ਉਸ ਚੀਜ਼ ਨੂੰ ਦੇਖੇ, ਉਹਨਾਂ ਦੇ ਧਿਆਨ ਦੇ ਵਿੱਚ ਅਸੀਂ ਮੈਟਰ ਲੈ ਕੇ ਆਵਾਂਗੇ। ਸਾਡੇ ਜਲੰਧਰ ਦੇ ਸੀਪੀ ਸਾਹਿਬ ਬਹੁਤ ਵਧੀਆ ਅਫਸਰ ਨੇ, ਸਾਡੇ ਡੀਸੀ ਸਾਹਿਬ ਬਹੁਤ ਵਧੀਆ ਅਫਸਰ ਨੇ, ਸੋ ਇਹਨਾਂ ਦੇ ਧਿਆਨ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਕਿ ਇੱਥੇ ਇੱਥੇ ਆਹ ਚੀਜ਼ਾਂ ਜਿਹੜੇ ਠੱਗੀਆਂ ਜਿਹੜੀਆਂ ਲੋਕਾਂ ਨਾਲ ਚੱਲ ਰਹੀਆਂ, ਠੀਕ ਹੈ ਨਾ, ਇਹਨਾਂ ਨੂੰ ਬੰਦ ਇਹਨਾਂ ਨੂੰ ਕਰਵਾਇਆ ਜਾਵੇ। ਸਪੈਸ਼ਲ ਆਪਣੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਵੇ ਕਿ ਜਿਹੜੇ ਲੋਕਾਂ ਨਾਲ ਠੱਗੀਆਂ ਇੱਦਾਂ ਦੇ ਮੈਟਰ 'ਤੇ ਹੋ ਰਹੀਆਂ, ਉਹਨਾਂ ਦੇ ਉੱਤੇ ਜੋ ਬਣਦੀ ਕਾਰਵਾਈ ਉਹਨਾਂ ਦੇ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ। ਸੋ ਪੱਤਰਕਾਰ ਸਾਹਿਬ, ਤੁਹਾਨੂੰ ਨਾ ਮੈਂ ਇੱਕ ਵੀਡੀਓ ਇੱਕ ਦਿਖਾ ਰਿਹਾ, ਦੇਖੋ।
ਕਰਕੇ ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਸੀਂ ਭੱਜੋ ਜਿੱਥੇ ਭੱਜਣਾ, ਕਹਿੰਦੇ ਹੁਣ ਨਹੀਂ ਅਸੀਂ ਪੈਸੇ ਦੇਣੇ ਹੈਗੇ ਤੁਹਾਡੇ।
ਜਿਹੜੀ ਕੁੜੀ ਨੇ ਜੀ ਭਾਨੇ ਸਿੱਧੂ ਬਾਈ ਤੇ ਪਰਚਾ ਦਰਜ ਕਰਵਾਇਆ ਸੀ ਵੀ ਮੈਨੂੰ ਧਮਕੀ ਦਿੰਦਾ ਹੈ, ਉਹਦੇ ਕੇਸ ਆਪਣੇ ਕੋਲੇ ਆ ਖੜੇ ਨੇ, ਇੱਧਰ ਸਬੂਤ ਨੇ, ਜਿਨ੍ਹਾਂ ਦੇ ਪੈਸੇ ਉਹਨੇ ਰੱਖੇ ਹੋਏ ਸੀ ਕਈ ਸਾਲਾਂ ਤੋਂ ਤੇ ਬਾਈ ਹੋਰਾਂ ਨੇ ਕਢਵਾਏ ਵੀ ਨੇ। ਤੇ ਅੱਗੇ ਆਇਓ ਬਾਈ, ਕਿਹੜੇ ਨੇ ਤੁਸੀਂ ਸੀ?
ਹਾਂ, ਆਹੀ ਸੀਗੇ ਜੀ। ਹਾਂਜੀ।
ਕਿੰਨੇ ਪੈਸੇ ਸੀ ਤੁਹਾਡੇ, ਦੱਸ ਦਿਓ।
ਸਾਡਾ 2.5 ਲੱਖ ਰੁਪਈਆ।
ਪਹਿਲਾਂ ਉਹਦਾ ਦੱਸੋ, ਨਾਂ ਦੱਸੋ।
ਉਹਦਾ ਨਾਮ ਹੈ ਇੰਦਰਜੀਤ ਸਿੰਘ, ਕੁਲਾਰ ਇਮੀਗ੍ਰੇਸ਼ਨ, ਪੱਖੋਵਾਲ ਰੋਡ। ਪਿਓ ਦਾ ਨਾਮ ਤੇਜਾ ਸਿੰਘ ਆ। ਸਾਡਾ ਉਹਦੇ ਨਾਲ 2018-19 ਦੇ ਵਿੱਚ ਰੌਲਾ ਪਿਆ ਸੀਗਾ ਪੈਸਿਆਂ ਦਾ। ਅਸੀਂ ਫਿਰ ਉਹ ਤੋਂ ਸਾਡੇ ਕੋਲੋਂ 3 ਲੱਖ ਰੁਪਈਆ ਲਿਆ ਸੀ, ਜਿਹਦੇ ਵਿੱਚ ਉਹਨੇ ਸਾਨੂੰ ਫਿਰ ਬਹੁਤ ਰੌਲਾ ਪੈਣ ਤੋਂ ਬਾਵਜੂਦ ਸਾਨੂੰ ਉਹਨੇ ਫਿਰ 2.5 ਲੱਖ ਦਾ ਚੈੱਕ ਦਿੱਤਾ ਸੀਗਾ ਤੇ ਬਾਕੀ ਸਾਡੇ ਪੈਸੇ ਉਹਨੇ ਖਰਾਬ ਕਰਤੇ ਸੀਗੇ।
ਤੇ ਮੰਨ ਕੇ ਚਲੋ ਕਿੱਥੇ ਦਾ ਵੀਜ਼ਾ, ਕਿੱਥੋਂ ਦਾ ਸੀ ਤੁਹਾਡਾ?
ਵੀਜ਼ਾ ਸਾਡਾ ਕੈਨੇਡਾ ਦਾ ਸੀਗਾ।
ਖਰਾਬ ਕਰਤਾ ਸੀ ਕੰਮ ਵੀਜ਼ਾ ਦਾ?
ਹਾਂ, ਕੰਮ ਖਰਾਬ ਕਰਤਾ ਸੀਗਾ ਸਾਡਾ। ਫੇਕ ਡਾਕੂਮੈਂਟਸ ਲਗਾਏ ਸੀਗੇ ਤੇ ਕੰਮ ਖਰਾਬ ਕਰਤਾ ਸੀ ਸਾਡਾ ਜੀ।
ਠੀਕ ਹੈ, ਇੱਕ ਕੇਸ ਤਾਂ ਇਹ ਹੋ ਗਿਆ, ਹੋਰ ਹੈਗਾ ਕੋਈ ਕੇਸ? ਉਹ ਕੁੜੀ ਆ, ਉਹੀ ਕੁੜੀ ਆ ਇਹ ਜਿਹਨੇ ਭਾਨੇ ਸਿੱਧੂ ਬਾਈ ਤੇ ਪਰਚਾ ਦਰਜ ਕਰਾਇਆ ਕਿ ਮੇਰੇ ਤੋਂ ਫਿਰੌਤੀ ਮੰਗਦਾ, 10,000 ਦੀ ਮੰਗਦਾ। ਉਹਦੇ ਕੰਮ ਹੀ ਆ ਨੇ। ਆ ਤੁਹਾਡੇ ਸਾਹਮਣੇ ਸਬੂਤ ਖੜੇ ਨੇ ਇਹ ਬੰਦੇ ਨੂੰ ਤਾਂ ਤੁਸੀਂ ਮਿਲ ਵੀ ਸਕਦੇ ਹੋ।
ਥਾਣਾ ਜੀ ਸਾਡੇ ਕੋਲ ਟ੍ਰਾਂਜੈਕਸ਼ਨ ਵੀ ਹੋਊਗੀ।
ਕਿਹੜਾ ਤੁਹਾਡਾ ਪਿੰਡ ਕਿਹੜਾ?
ਸਾਡਾ ਹੀ ਇੱਥੋਂ ਲੁਧਿਆਣੇ ਤੋਂ ਹੀ ਆ, ਲੋਕਲ ਆ ਜੀ।
ਤੇ ਬਾਕੀ ਆਹ ਬੰਦੇ ਖੜੇ ਨੇ ਜਿਨ੍ਹਾਂ ਹੋਰਾਂ ਨਾਲ ਠੱਗੀਆਂ ਮਾਰੇ ਨੇ। ਤੁਸੀਂ ਦੱਸੋ ਕਿਹਦੇ ਕਿਹਦੇ ਨਾਲ ਠੱਗੀ ਮਾਰੇ, ਇਕੱਲੇ ਇਕੱਲੇ।
ਅਸੀਂ ਤੁਹਾਨੂੰ ਦੱਸਣਾ ਜੀ, ਇੱਥੇ ਲੁਧਿਆਣੇ ਦੇ ਵਿੱਚ ਫਲਾਈ ਰਾਈਟਸ ਵਾਲੇ ਆ, ਫਲੇਮ ਮਾਲ ਦੇ ਨਾਲ ਪੱਖੋਵਾਲ ਰੋਡ, ਜਿਹਦੇ ਵਿੱਚ ਸਾਰਿਆਂ ਨੇ ਕਿਸੇ ਦਾ 19 ਲੱਖ ਆ ਜੀ, ਕਿਸੇ ਦਾ ਕਿੰਨਾ, ਸਾਡਾ 9 ਲੱਖ ਰੁਪਈਆ ਫਸਿਆ ਜੀ। ਠੀਕ ਹੈ ਜੀ, ਕਿਸੇ ਦਾ ਇਹਦਾ 4 ਤੋਂ 5 ਲੱਖ ਰੁਪਈਆ ਦਾ ਫਸਿਆ ਜੀ, ਕਿਸੇ ਦਾ 6 ਲੱਖ ਫਸਿਆ ਜੀ, ਕਿਸੇ ਦਾ 10 ਲੱਖ ਫਸਿਆ ਜੀ।
ਠੀਕ ਹੈ ਨਾ? ਆਹ ਦੇਖੋ ਜੀ, ਆਹ ਵੀਡੀਓ ਦੇਖੀ ਹੋ ਤੁਸੀਂ, ਆਹ ਵਿਅਕਤੀ, ਇਹ ਹੁਣ ਇਹ ਵਿਅਕਤੀ ਜਿਨ੍ਹਾਂ ਦੇ ਪੈਸੇ ਮਿਲੇ ਆ, ਇਹ ਤਾਂ ਨਹੀਂ ਹੁਣ ਬੰਦੇ ਝੂਠ ਬੋਲਦੇ ਪਏ, ਠੀਕ ਹੈ ਨਾ? ਉਹ ਕਹਿੰਦੇ ਕਿ ਸਾਡਾ 19 ਲੱਖ ਰੁਪਈਆ ਫਸਿਆ, ਕੋਈ ਕਹਿ ਰਿਹਾ ਸਾਨੂੰ 2.5 ਲੱਖ ਰੁਪਏ ਦਾ ਚੈੱਕ ਭਾਨੇ ਨੇ ਦਵਾਇਆ ਸਾਨੂੰ ਇਹਨਾਂ ਦੇ ਕੋਲੋਂ। ਇਹ ਸੋ ਮੈਂ ਇੱਕ ਕੱਲ੍ਹ ਇੱਕ ਵੀਡੀਓ ਵੀ ਇੱਕ ਦੇਖ ਰਿਹਾ ਸੀਗਾ ਤੇ ਉਹ ਮੈਨੂੰ ਲੱਗਦਾ ਉਹ ਭਾਨੇ ਸਿੱਧੂ ਦੇ ਐਡਵੋਕੇਟ ਸਾਹਿਬ ਸੀਗੇ, ਉਹਨਾਂ ਨੇ ਦੱਸਿਆ ਕਿ ਇਸ ਲੇਡੀਜ਼ ਦੇ ਕੋਲ ਲਾਇਸੈਂਸ ਵੀ ਹੈ ਨੀਗਾ। ਕੀ ਪ੍ਰਸ਼ਾਸਨ ਨੇ ਇਸ ਚੀਜ਼ ਦੀ ਜਾਂਚ ਕੀਤੀ ਆ ਕਿ ਉਹਦੇ ਕੋਲ ਉਹਦੇ ਜਿਹੜੇ ਲੀਗਲ ਡਾਕੂਮੈਂਟਸ ਆ, ਉਹਦੇ ਕੋਲ ਉਹਦੇ ਹੈਗੇ ਆ, ਉਹ ਦਫ਼ਤਰ ਆਪਣਾ ਚਲਾ ਸਕਦੀ ਆ? ਇਹਦੇ ਉੱਤੇ ਪਹਿਲਾਂ ਕੋਈ ਕੇਸ ਤਾਂ ਨਹੀਂ ਇਹਦੇ ਉੱਤੇ ਹੈਗਾ? ਉਹਦਾ ਜਿਹੜਾ ਲਾਇਸੈਂਸ ਉਹਦੇ ਕੋਲ ਦਫ਼ਤਰ ਦਾ ਉਹਦੇ ਦਾ ਹੈਗਾ ਕਿ ਨਹੀਂ ਹੈਗਾ? ਸੋ ਇਸ ਚੀਜ਼ਾਂ ਇਹ ਡੂੰਘਾਈ ਵਾਲੀਆਂ ਗੱਲਾਂ ਆ ਕਿ ਪ੍ਰਸ਼ਾਸਨ ਇਸ ਚੀਜ਼ ਦੇ ਉੱਤੇ ਜਾਂਚ ਪਹਿਲਾਂ ਕਰਨੀ ਚਾਹੀਦੀ ਸੀਗੀ, ਫਿਰ ਉਸ ਤੋਂ ਬਾਅਦ ਐਕਸ਼ਨ ਉੱਤੇ ਕਰਨਾ ਚਾਹੀਦਾ ਸੀਗਾ, ਠੀਕ ਹੈ ਨਾ? ਜੇ ਉਹਨੇ ਪੈਸੇ ਮੰਗੇ ਆ, ਉਹ ਤੇ ਜੋ ਬਣਦੀ ਕਾਰਵਾਈ ਤੁਸੀਂ ਕਰੋ, ਠੀਕ ਹੈ? ਜਿਹੜਾ ਵੀ ਵਿਅਕਤੀ ਇੱਦਾਂ ਦੇ ਗਲਤ ਕੰਮ ਕਰਦਾ, ਉਹਦੇ ਜੋ ਬਣਦੀ ਕਾਰਵਾਈ ਉਹ 'ਤੇ ਕਰੋ, ਪਰ ਪਹਿਲਾਂ ਉਹਦੀ ਜਾਂਚ ਤਾਂ ਉਹਦੀ ਕਰੋ ਤੁਸੀਂ। ਜਾਂਚ ਉਹਦੀ ਕੀਤੀ ਨਹੀਂ, ਠੀਕ ਹੈ? ਤੇ ਉੱਤੇ ਸਿੱਧਾ ਸਿੱਧਾ ਆਪਾਂ ਧੱਕਾ ਉਹਨਾਂ ਕਰੀ ਜਾਣ ਡੇ ਉਹਨਾਂ। ਕੱਲ੍ਹ ਵੀ ਉਹ ਇੱਕ ਮੀਡੀਆ ਦੇ ਵਿੱਚ ਜਦੋਂ ਆਪਣੇ ਸਾਰੇ ਮੀਡੀਆ ਵਾਲੇ ਮਿੱਤਰ ਆਪਣੇ ਖੜ੍ਹੇ ਸੀਗੇ ਤੇ ਉਹ ਉਹਨੂੰ ਭਾਨੇ ਨੂੰ ਲੈ ਕੇ ਜਾ ਰਹੇ ਸੀਗੇ, ਤਾਂ ਕਿੰਨੇ ਕੁਐਸਚਨ ਮੀਡੀਆ ਵਾਲਿਆਂ ਨੇ ਕੀਤੇ, ਕਿਸੇ ਦਾ ਉਹਨਾਂ ਨੇ ਜਵਾਬ ਨਹੀਂ ਉਹਨਾਂ ਨੇ ਦੇਣ ਦਿੱਤਾ। ਬਕਾਇਦਾ ਉਹਦੇ ਮੁਲਾਜ਼ਮ ਉਹਦਾ ਸਿਰ ਉਹਦਾ ਉੱਪਰੋਂ ਨੱਪ ਕੇ ਉਹਨੂੰ ਗੱਡੀ ਦੇ ਵਿੱਚ ਉਹਨੂੰ ਬਿਠਾ ਰਹੇ ਉਹਨੂੰ। ਯਾਰ ਸਿੱਧਾ ਸ਼ਰੇਆਮ ਧੱਕਾ ਚੱਲ ਰਿਹਾ, ਗੁੰਡਾਗਰਦੀ ਚੱਲ ਰਹੀ ਹੈ, ਠੀਕ ਹੈ ਨਾ? ਸੋ ਇਹ ਇਹਨਾਂ ਦੀ ਜਾਂਚ ਇਹਨਾਂ ਦੀ ਕੀਤੀ ਜਾਵੇ ਇਹਨਾਂ ਦੀ ਪਹਿਲਾਂ।
ਤੁਸੀਂ ਇਸ ਚੀਜ਼ ਨੂੰ ਕੀ ਸਹੀ ਮੰਨਦੇ ਹੋ ਜੋ ਭਾਨਾ ਸਿੱਧੂ ਦੁਆਰਾ ਕੀਤਾ ਜਾ ਰਿਹਾ ਸੀਗਾ? ਲੋਕਾਂ ਦੇ ਪੈਸੇ ਦਵਾਏ ਜਾ ਰਹੇ ਸੀਗੇ ਜਾਂ ਇਹ ਜਿਹੜਾ ਕੰਮ ਭਾਨਾ ਸਿੱਧੂ ਵੱਲੋਂ ਕੀਤਾ ਜਾ ਰਿਹਾ ਸੀਗਾ, ਕੀ ਉਹ ਸਹੀ ਕਰਦਾ ਪਿਆ ਸੀ, ਕਿ ਉਹਨੂੰ ਗਲਤ ਠਹਿਰਾਉਂਦੇ ਹੋ, ਜਾਂ ਜੋ ਉਹਦੇ ਉੱਤੇ ਇਲਜ਼ਾਮ ਲੱਗੇ ਨੇ ਕੀ ਉਹ ਸਹੀ ਹੈ, ਕੀ ਉਹ ਗਲਤ ਹੈ?
ਪਬਲਿਕ ਦੇ ਨਹੀਂ ਨਹੀਂ, ਪਬਲਿਕ ਦੇ ਭਾਨਿਆ ਤੂੰ ਪਬਲਿਕ ਦੇ ਪੈਸੇ ਤੂੰ ਯਾਰ ਵਾਪਸ ਕਰਾਉਣ ਡਿਆ, ਠੀਕ ਆ, ਇੰਨੇ ਇੰਨੇ ਜਾਣੇ ਵੀਡੀਓ ਉਹਦੇ ਨਾਲ ਪਾ ਰਹੇ ਆ, ਠੀਕ ਆ, ਤੇ ਜਿਹੜੇ ਵਿਅਕਤੀਆਂ ਦੇ ਪੈਸੇ ਉਹਨੇ ਵਾਪਸ ਕਰਾਏ ਉਹ ਅੱਜ ਉਹਦੇ ਨਾਲ ਉਹਦੇ ਸਟੈਂਡ ਉਹਦੇ ਲੈ ਕੇ ਉਹਦੇ ਖੜ੍ਹੇ ਆ ਭਾਨੇ ਦੇ। ਆ ਵੀਡੀਓਜ਼ ਸ਼ਰੇਆਮ ਅਗਲੇ ਸੋਸ਼ਲ ਮੀਡੀਆ ਦੇ ਉੱਤੇ ਪਾ ਰਹੇ ਆ ਕਿ ਸਾਡੇ ਭਾਨੇ ਨੇ ਇੰਨੇ ਪੈਸੇ ਵਾਪਸ ਕਰਾਏ, ਸਾਡੇ ਇੰਨੇ ਪੈਸੇ ਵਾਪਸ ਕਰਾਏ, ਠੀਕ ਹੈ ਨਾ। ਸੋ ਇਸ ਚੀਜ਼ ਦੀ ਡੂੰਘਾਈ ਦੇ ਵਿੱਚ ਪਹਿਲਾਂ ਜਾਂਚ ਇਹਦੀ ਕਰਨੀ ਇਹਦੀ ਚਾਹੀਦੀ ਸੀਗੀ ਅਤੇ ਫਿਰ ਉਸ ਤੋਂ ਬਾਅਦ ਅੱਗੇ ਫਰਦਰ ਐਕਸ਼ਨ ਜੋ ਅੱਗੇ ਕਰਨਾ ਬਣਦਾ ਸੀਗਾ ਫਿਰ ਉਹ ਕਰਨਾ ਚਾਹੀਦਾ ਸੀਗਾ।
ਸੋ ਇਹ ਸੀਗੇ ਸਾਡੇ ਨਾਲ ਅਭੀ ਬਖਸ਼ੀ ਹੁਣੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਵੀ ਭਾਨਾ ਸਿੱਧੂ ਦੇ ਨਾਲ ਹੋਇਆ, ਜੋ ਵੀ ਕਾਰਵਾਈ ਜਿਹੜੀ ਭਾਨਾ ਸਿੱਧੂ ਤੇ ਹੋਈ ਆ, ਉਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਉਸ ਦੀ ਜਾਂਚ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਜੋ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਉਹ ਬੜੀ ਹੀ ਜਲਦਬਾਜ਼ੀ 'ਚ ਕੀਤੀ ਗਈ ਹੈ। ਸੋ ਕਿਤੇ ਨਾ ਕਿਤੇ ਭਾਨਾ ਸਿੱਧੂ ਨਾਲ ਇਹਨਾਂ ਦਾ ਕਹਿਣਾ ਹੈ ਕਿ ਗਲਤ ਹੋਇਆ ਹੈ। ਸੋ ਇਸ ਚੀਜ਼ ਦੀ ਜਾਂਚ ਬਹੁਤ ਜ਼ਿਆਦਾ ਹੀ ਜ਼ਰੂਰੀ ਸੀਗੀ। ਸੋ ਇੱਦਾਂ ਦੇ ਮਾਮਲੇ ਤੁਹਾਨੂੰ ਲੈ ਕੇ ਜ਼ਰੂਰ ਮਿਲਦੇ ਰਵਾਂਗੇ। ਮੈਨੂੰ ਗੌਰਵ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Hot News India TV.